ਦੇਖੋ, ਜਿੱਥੋਂ ਤੱਕ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਅਰੈਸਟ ਦਾ ਸਵਾਲ ਹੈ, ਇਹ ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰ ਇਹਦੇ ਤੇ ਬਿਲਕੁਲ 100% ਝੂਠ ਬੋਲ ਰਹੀ ਹੈ। ਇਹ ਲੋਕਾਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੀ ਆੜ ਦੇ ਵਿੱਚ ਇੱਕ ਵੱਡਾ ਮਗਰਮੱਛ ਫੜਨ ਦਾ ਪ੍ਰਚਾਰ ਕਰਕੇ ਸਿਰਫ ਵਿਜੀਲੈਂਸ ਦਾ ਪਰਚਾ ਹੋਇਆ। ਇਹ ਬਿਲਕੁਲ ਲੋਕਾਂ ਦੇ ਨਾਲ ਖਿਲਵਾੜ ਹੈ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਹੈ। ਤੋ ਜੇਲ੍ਹ ਪ੍ਰਸ਼ਾਸਨ ਨੇ ਸਾਨੂੰ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਜੀਠੀਆ ਸਾਹਿਬ ਨੂੰ ਮਿਲਣ ਦਾ ਮੌਕਾ ਨਹੀਂ ਦਿੱਤਾ, ਜਦ ਕਿ ਇਹ ਜਿਹੜਾ ਸਿੱਧੇ ਤੌਰ ਤੇ ਮੈਂ ਸਮਝਦਾ ਕਿ ਲੋਕਤੰਤਰ ਦੇ ਨਾਲ ਸੰਵਿਧਾਨਕ ਅਧਿਕਾਰਾਂ ਦੇ ਉੱਤੇ ਡਾਕਾ ਹੈ। ਇਹ ਜਿਹੜੀ ਸਰਕਾਰ ਹੈ, ਸ਼ਰੇਆਮ ਆਪਣੇ ਵਿਰੋਧੀ ਪਾਰਟੀਆਂ ਦੇ ਨਾਲ, ਆਪਣੇ ਵਿਰੋਧੀ ਲੀਡਰਾਂ ਦੇ ਨਾਲ, ਪੰਜਾਬ ਦੇ ਹੱਕ ਵਿੱਚ ਖੜਨ ਵਾਲੇ, ਬੋਲਣ ਵਾਲੇ ਲੀਡਰਾਂ ਦੇ ਵਿਰੁੱਧ ਇੱਕ ਜਿਹੜਾ ਪ੍ਰੋਪੋਗੰਡਾ ਕਰਕੇ ਉਹਨਾਂ ਨੂੰ ਆਪਣੇ ਹੱਕ ਦੇ ਵਿੱਚ ਆਪਣੇ ਅਨੁਸਾਰ ਚਲਾਉਣ ਤੇ ਢਾਲਣ ਦਾ ਯਤਨ ਕਰ ਰਹੀ ਹੈ, ਪਰ ਇਹ ਗੱਲ ਜਿਹੜੀ ਵਾਜਬ ਨਹੀਂ ਹੈਗੀ। ਇਹ ਉਹ ਰਾਤ ਨੂੰ 10 ਵਜੇ ਬੀਜੇਪੀ ਜੁਆਇਨ ਕਰਦੇ ਆ ਤੇ ਸਵੇਰੇ ਪੰਜਾਬ ਸਰਕਾਰ ਦੀ ਏਜੰਸੀ ਵਿਜੀਲੈਂਸ ਬਿਊਰੋ ਉਹਨਾਂ ਦੇ ਘਰ ਛਾਪਾ ਮਾਰ ਕੇ ਉਹਨਾਂ ਨੂੰ ਪੀੜਾ ਦੇਣ ਵਾਸਤੇ ਪਹੁੰਚ ਜਾਂਦੀ ਹੈ। ਇਹਦਾ ਕਿਤੇ ਨਾ ਕਿਤੇ ਜੇ ਇਹਦੇ ਸਿਆਸੀ ਮਤਲਬ ਕੱਢੇ ਜਾਣ ਤਾਂ ਇਹ ਲੱਗਦਾ ਹੈ ਕਿ ਭਗਵੰਤ ਮਾਨ ਸਾਹਿਬ ਹਰ ਪ੍ਰਾਣੀ ਨੂੰ, ਹਰ ਲੀਡਰ ਨੂੰ, ਹਰ ਪਾਰਟੀ ਨੂੰ, ਹਰ ਮਨੁੱਖ ਨੂੰ, ਹਰ ਪੰਜਾਬ ਦੇ ਵਿੱਚ ਰਹਿਣ ਵਾਲੇ ਸਿੱਖ ਨੂੰ, ਹਰ ਕਿਸਾਨ ਨੂੰ, ਹਰ ਮਜ਼ਦੂਰ ਨੂੰ, ਹਰ ਮੁਲਾਜ਼ਮ ਨੂੰ, ਹਰ ਵਪਾਰੀ ਨੂੰ, ਹਰ ਦੁਕਾਨਦਾਰ ਨੂੰ ਉਹ ਕਹਿੰਦੇ ਨੇ ਕਿ ਤੁਸੀਂ ਜੀ ਮੇਰੀ ਗੁਲਾਮੀ ਕਰੋ, ਮੇਰੀ ਚਾਕਰੀ ਕਰੋ। ਤੁਸੀਂ ਪੰਜਾਬ ਦੇ ਵਿੱਚ ਗਲਤ ਜਿਹੜਾ ਇੱਕ ਪ੍ਰੋਪੋਗੰਡਾ ਸੈੱਟ ਕਰ ਰਹੇ ਆ, ਇੱਕ ਪਰਸੈਪਸ਼ਨ ਜਿਹੜੀ ਤੁਹਾਡੇ ਵੱਲੋਂ ਤਿਆਰ ਕੀਤੀ ਜਾ ਰਹੀ ਹੈ ਨਾ, ਇਹ ਜਿਹੜੀਆਂ ਤੁਹਾਡੀਆਂ ਦਿੱਤੀਆਂ ਹੋਈਆਂ ਹੱਥ ਨਾਲ ਗੰਢਾਂ ਤੁਹਾਨੂੰ ਜਿਹੜੀਆਂ ਮੂੰਹ ਨਾਲ ਵੀ ਨਹੀਂ ਤੁਹਾਡੇ ਕੋਲੋਂ ਖੁੱਲਣੀਆਂ। ਜੇ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਤਾਂ ਉਹ ਮਾੜੇ ਹੋ ਗਏ, ਜੇ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲੈਂਦੇ ਫਿਰ ਤੁਹਾਡੀ ਉਹ ਜਿਹੜੀ ਵਾਸ਼ਿੰਗ ਮਸ਼ੀਨ, ਜਿਵੇਂ ਮੋਦੀ ਸਾਹਿਬ ਵਾਲੀ ਵਾਸ਼ਿੰਗ ਮਸ਼ੀਨ ਹੈ, ਉਦਾਂ ਹੀ ਤੁਹਾਡੀ ਵੀ ਬੜੀ ਪਾਵਰਫੁੱਲ ਵਾਸ਼ਿੰਗ ਮਸ਼ੀਨ ਹੈ। ਤੁਸੀਂ ਬਹੁਤ ਸਾਰੇ ਅਕਾਲੀ ਲੀਡਰ, ਬਹੁਤ ਸਾਰੇ ਕਾਂਗਰਸੀ ਲੀਡਰ, ਬਹੁਤ ਸਾਰੇ ਹੋਰ ਪਾਰਟੀਆਂ ਦੇ ਵੀ ਜਿਹੜੇ ਜਿਨ੍ਹਾਂ ਨੂੰ ਤੁਸੀਂ ਪਾਣੀ ਪੀ ਪੀ ਕੇ ਕੋਸਦੇ ਰਹੇ ਹੋ, ਅੱਜ ਜਦੋਂ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲੈਂਦਾ ਤਾਂ ਦੁੱਧ ਧੋਤਿਆ ਹੋ ਜਾਂਦਾ। ਇਹ ਤੁਹਾਡੀ ਮਾਨਸਿਕਤਾ ਮੈਨੂੰ ਲੱਗਦਾ ਹੈ ਤੁਸੀਂ ਜਿਹੜਾ ਜਾਂ ਤਾਂ ਮੰਦਬੁੱਧੀ ਦਾ ਸ਼ਿਕਾਰ ਹੋ ਗਏ ਹੋ ਜਾਂ ਤੁਹਾਡੇ ਉੱਤੇ ਦਿੱਲੀ ਵਾਲੇ ਧਾੜਵੀਆਂ ਦਾ ਇੰਨਾ ਕੁ ਅਸਰ ਹੋ ਗਿਆ ਕਿ ਤੁਹਾਡੀ ਆਪਣੀ ਸੋਚ ਸ਼ਕਤੀ ਪੰਜਾਬ ਦੇ ਵਿੱਚ ਕੰਮ ਕਰਨਾ ਬੰਦ ਕਰ ਗਈ। ਤੁਸੀਂ ਤੇ ਸਿਰਫ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਯੈਸ ਸਰ ਕੇਜਰੀਵਾਲ ਸਾਹਿਬ ਦੇ ਪਿੱਛੇ ਲੱਗ ਬਣੇ ਹੋਏ ਆ। ਜੇ ਬਾੜੀ ਖੇਤ ਨੂੰ ਖਾਣ ਲੱਗ ਜੇ, ਜੇ ਰਾਜਾ ਹੀ ਮਤਲਬ ਆਪਣੀ ਪਰਜਾ ਦਾ ਵੈਰੀ ਬਣ ਜੇ, ਉਹ ਜਿਹੜੀ ਪਰਜਾ ਹੈ ਜਾਵੇ ਤਾਂ ਜਾਵੇ ਕਿੱਥੇ? ਹੁਣ ਕਿੱਧਰ ਜਾਈਏ ਅਸੀਂ? ਕਿੱਥੇ ਅਸੀਂ ਹੁਣ ਹੋਰਲੇ ਪਾਕਿਸਤਾਨ ਨਿਕਲ ਜਾਈਏ? ਤੁਸੀਂ ਸਾਨੂੰ ਬਾਰਡਰ ਟਪਾਉਣਾ ਚਾਹੁੰਦੇ ਹੋ? ਸੋ ਇਹ ਗੱਲਾਂ ਠੀਕ ਨਹੀਂ ਹੈਗੀਆਂ।
ਰਣਜੀਤ ਸਿੰਘ ਗਿੱਲ ਨੂੰ ਜਿਸ ਤਰੀਕੇ ਦੇ ਨਾਲ ਬੀਜੇਪੀ ਪਾਰਟੀ ਜੁਆਇਨ ਕੀਤੀ ਸੀ, ਪਰ ਦੂਸਰੇ ਦਿਨ ਹੀ ਵਿਜੀਲੈਂਸ ਨੇ ਉਹਨਾਂ ਦੇ ਘਰ ਤੇ ਛਾਪਾ ਮਾਰ ਦਿੱਤਾ।
ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਵਿਜੀਲੈਂਸ ਨੇ ਅਚਾਨਕ ਛਾਪਾ ਮਾਰਿਆ ਸੀ, ਉਸੇ ਤੇ ਅੱਜ ਚਰਚਾ ਕਰਾਂਗੇ, ਕਿਉਂਕਿ ਕਿਸ ਤਰੀਕੇ ਦੇ ਨਾਲ ਉਹ ਬੀਜੇਪੀ ਪਾਰਟੀ ਦੇ ਵਿੱਚ ਰਣਜੀਤ ਸਿੰਘ ਗਿੱਲ ਸ਼ਾਮਿਲ ਹੋਏ ਤੇ ਦੂਸਰੇ ਦਿਨ ਹੀ ਵਿਜੀਲੈਂਸ ਨੇ ਉਹਨਾਂ ਦੇ ਘਰ ਤੇ ਛਾਪਾ ਮਾਰ ਦਿੱਤਾ। ਸੋ ਇਸੇ ਤੇ ਆਪਾਂ ਚਰਚਾ ਕਰਾਂਗੇ। ਅੱਜ ਸਾਡੇ ਨਾਲ ਅਕਾਲੀ ਲੀਡਰ ਸ਼ਮਸ਼ੇਰ ਸਿੰਘ ਪੁਰਖਾਲਵੀ ਜੀ ਨੇ, ਸੋ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਸੋਨੂ ਜੀ, ਤੁਹਾਨੂੰ ਤੁਹਾਡੀ ਸਮੁੱਚੀ ਟੀਮ ਦੇ ਨਾਲ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਸ਼ਮਸ਼ੇਰ ਸਰ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਜੋ ਵੀ ਚੱਲ ਰਿਹਾ ਬਿਕਰਮ ਸਿੰਘ ਮਜੀਠੀਆ ਦੇ ਨਾਲ ਹੋਇਆ? ਪਹਿਲਾਂ ਤਾਂ ਆਪਾਂ ਇਹ ਗੱਲ ਕਰਾਂਗੇ ਕਿ ਹੁਣ ਤੁਸੀਂ ਪਟਿਆਲੇ ਗਏ ਸੀ, ਤੁਹਾਨੂੰ ਮਿਲਣ ਵੀ ਨਹੀਂ ਦਿੱਤਾ ਤੇ ਕਾਫੀ ਤੁਹਾਡੀਆਂ ਵੀਡੀਓ ਵੀ ਵਾਇਰਲ ਹੋਈਆਂ, ਕੀ ਕਹਿਣਾ ਚਾਹੋਗੇ ਉਸ ਤੇ?
ਦੇਖੋ, ਜਿੱਥੋਂ ਤੱਕ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਅਰੈਸਟ ਦਾ ਸਵਾਲ ਹੈ, ਇਹ ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰ ਇਹਦੇ ਤੇ ਬਿਲਕੁਲ 100% ਝੂਠ ਬੋਲ ਰਹੀ ਹੈ। ਇਹ ਲੋਕਾਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੀ ਆੜ ਦੇ ਵਿੱਚ ਇੱਕ ਵੱਡਾ ਮਗਰਮੱਛ ਫੜਨ ਦਾ ਪ੍ਰਚਾਰ ਕਰਕੇ ਸਿਰਫ ਵਿਜੀਲੈਂਸ ਦਾ ਪਰਚਾ ਹੋਇਆ। ਇਹ ਬਿਲਕੁਲ ਲੋਕਾਂ ਦੇ ਨਾਲ ਖਿਲਵਾੜ ਹੈ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਹੈ। ਔਰ ਉਸ ਤੋਂ ਬਾਅਦ ਅੰਤ ਇਸ ਸਰਕਾਰ ਦਾ ਉਦੋਂ ਹੋ ਗਿਆ, ਹੱਦ ਉਦੋਂ ਹੋ ਗਈ ਜਦੋਂ ਉਹਨਾਂ ਨੂੰ ਅਰੈਸਟ ਕਰਕੇ ਨਾਭਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਸਾਡੇ ਬਹੁਤ ਸਾਰੇ ਲੀਡਰ, ਜਿਹਦੇ ਵਿੱਚ ਡਾਕਟਰ ਦਲਜੀਤ ਚੀਮਾ ਸੀਗੇ, ਮਲੂਕਾ ਸਾਹਿਬ ਸੀਗੇ, ਮਹੇਸ਼ ਇੰਦਰ ਗਰੇਵਾਲ ਸਾਹਿਬ ਸੀਗੇ ਔਰ ਸਾਨੂੰ ਵੀ ਜਾਣ ਦਾ ਮੌਕਾ ਮਿਲਿਆ। ਤੋ ਜੇਲ੍ਹ ਪ੍ਰਸ਼ਾਸਨ ਨੇ ਸਾਨੂੰ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਜੀਠੀਆ ਸਾਹਿਬ ਨੂੰ ਮਿਲਣ ਦਾ ਮੌਕਾ ਨਹੀਂ ਦਿੱਤਾ, ਜਦ ਕਿ ਇਹ ਜਿਹੜਾ ਸਿੱਧੇ ਤੌਰ ਤੇ ਮੈਂ ਸਮਝਦਾ ਕਿ ਲੋਕਤੰਤਰ ਦੇ ਨਾਲ ਸੰਵਿਧਾਨਕ ਅਧਿਕਾਰਾਂ ਦੇ ਉੱਤੇ ਡਾਕਾ ਹੈ। ਇਹ ਜਿਹੜੀ ਸਰਕਾਰ ਹੈ ਸ਼ਰੇਆਮ ਆਪਣੇ ਵਿਰੋਧੀ ਪਾਰਟੀਆਂ ਦੇ ਨਾਲ, ਆਪਣੇ ਵਿਰੋਧੀ ਲੀਡਰਾਂ ਦੇ ਨਾਲ, ਪੰਜਾਬ ਦੇ ਹੱਕ ਵਿੱਚ ਖੜਨ ਵਾਲੇ, ਬੋਲਣ ਵਾਲੇ ਲੀਡਰਾਂ ਦੇ ਵਿਰੁੱਧ ਇੱਕ ਜਿਹੜਾ ਪ੍ਰੋਪੋਗੰਡਾ ਕਰਕੇ ਉਹਨਾਂ ਨੂੰ ਆਪਣੇ ਹੱਕ ਦੇ ਵਿੱਚ ਆਪਣੇ ਅਨੁਸਾਰ ਚਲਾਉਣ ਤੇ ਢਾਲਣ ਦਾ ਯਤਨ ਕਰ ਰਹੀ ਹੈ। ਪਰ ਇਹ ਗੱਲ ਜਿਹੜੀ ਵਾਜਬ ਨਹੀਂ ਹੈਗੀ। ਇੱਕ ਲੋਕਤੰਤਰੀ ਢਾਂਚੇ ਦੇ ਵਿੱਚ, ਦੇਸ਼ ਦੇ ਵਿੱਚ ਇਹ ਜਿਹੜਾ ਭਗਵੰਤ ਮਾਨ ਸਾਹਿਬ ਮਾਨਯੋਗ ਮੁੱਖ ਮੰਤਰੀ ਪੰਜਾਬ ਹੈ, ਇਹ ਪੰਜਾਬ ਦੇ ਵਿੱਚ ਗਲਤ ਰੌ ਰੀਤਾਂ ਜਿਹੜੇ ਰਿਵਾਜ ਪੈਦਾ ਕਰਕੇ ਇਹ ਆਉਣ ਵਾਲੇ ਸਮੇਂ ਨੂੰ ਜਿਹੜਾ ਇਹ ਕਲੰਕਿਤ ਕਰ ਰਹੇ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਬਹੁਤ ਸਾਰੀਆਂ ਇਹਦੀਆਂ ਜਿਹੜੀਆਂ ਕੰਪਲਿਕੇਸ਼ਨਸ ਪੈਦਾ ਹੋਣਗੀਆਂ।
ਅੱਛਾ, ਰਣਜੀਤ ਸਿੰਘ ਦੇ ਜਿਹੜੇ ਗਿੱਲ ਨੇ, ਉਹ ਪਹਿਲਾਂ ਰਾਤ ਨੂੰ ਬੀਜੇਪੀ ਪਾਰਟੀ ਜੁਆਇਨ ਕਰਦੇ ਨੇ ਤੇ ਦੂਸਰੇ ਦਿਨ ਹੀ ਵਿਜੀਲੈਂਸ ਛਾਪਾ ਮਾਰ ਦਿੰਦੀ ਹੈ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਇਹ ਆਦਤ ਬਣ ਚੁੱਕੀ ਹੈ ਜਿਹੜੇ ਹੁਕਮਰਾਨ ਨੇ ਨਾ ਜੀ, ਇਹਨਾਂ ਦੀ ਆਦਤ ਬਣ ਚੁੱਕੀ ਹੈ। ਠੀਕ ਹੈ, ਸਰਦਾਰ ਰਣਜੀਤ ਸਿੰਘ ਗਿੱਲ ਹੋਰੀਂ ਅਕਾਲੀ ਦਲ ਦੇ ਨਾਲ ਲੰਮਾ ਸਮਾਂ ਜੁੜੇ ਰਹੇ। ਉਹਨਾਂ ਨੇ ਦੋ ਵਾਰ ਖਰੜ ਵਿਧਾਨ ਸਭਾ ਹਲਕਾ ਤੋਂ ਆਪਣੀ ਇਲੈਕਸ਼ਨ ਵੀ ਲੜੀ ਹੈ ਤੇ ਥੋੜੇ ਥੋੜੇ ਵੋਟਾਂ ਦੇ ਨਾਲ ਹਾਰਦੇ ਰਹੇ ਹੈ। ਹੁਣ ਜਿਹੜਾ ਹੈਗਾ, ਉਹਨਾਂ ਨੇ ਕੱਲ੍ਹ ਹੀ ਜਿਹੜਾ ਮਤਲਬ ਪਿਛਲੇ ਕੁਝ ਦਿਨਾਂ ਪਹਿਲਾਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਰਿਜ਼ਾਈਨ ਕੀਤਾ ਸੀਗਾ ਤੇ ਰਿਜ਼ਾਈਨ ਕਰਨ ਤੋਂ ਬਾਅਦ ਉਹ 3, 4, 5, 7, 10 ਦਿਨ ਜਿਹੜਾ ਉਹ ਚੁੱਪ ਰਹੇ, ਇਸ ਗੱਲ ਦਾ ਵਾਚਦੇ ਰਹੇ ਵੀ ਕਿੱਧਰ ਜਾਣਾ। ਸੋ ਉਹਨਾਂ ਦੀ ਆਪਣੀ ਮਰਜ਼ੀ। ਦੇਖੋ, ਮੈਂ ਉਹਨਾਂ ਦਾ ਨਾ ਉਹਨਾਂ ਦੇ ਹੱਕ ਦੇ ਵਿੱਚ ਹੈ, ਨਾ ਮੈਂ ਉਹਨਾਂ ਦੇ ਵਿਰੋਧ ਦੇ ਵਿੱਚ ਹੈ, ਮੈਨੂੰ ਉਹਨਾਂ ਨਾਲ ਕੋਈ ਸੰਬੰਧ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਸਰਦਾਰ ਰਣਜੀਤ ਸਿੰਘ ਗਿੱਲ ਦੇ ਨਾਲ ਜਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ। ਲੇਕਿਨ ਇਹ ਗੱਲ ਮੈਂ ਕਹਿਣਾ ਕਿ ਜੇ ਹੁਣ ਉਹਨਾਂ ਨੇ ਕੱਲ ਰਾਤ ਮੇਰਾ ਖਿਆਲ ਕਰੀਬ 9:30 ਵਜੇ ਦੇ ਕਰੀਬ ਉਹਨਾਂ ਨੇ ਬੀਜੇਪੀ ਜੁਆਇਨ ਕੀਤੀ ਹੈ, ਸੈਣੀ ਸਾਹਿਬ ਜਿਹੜੇ ਮਾਨਯੋਗ ਮੁੱਖ ਮੰਤਰੀ ਹਰਿਆਣਾ ਨੇ, ਉਹਨਾਂ ਦੀ ਅਗਵਾਈ ਦੇ ਵਿੱਚ, ਤੇ ਉਹ ਰਾਤ ਨੂੰ 10 ਵਜੇ ਬੀਜੇਪੀ ਜੁਆਇਨ ਕਰਦੇ ਆ ਤੇ ਸਵੇਰੇ ਪੰਜਾਬ ਸਰਕਾਰ ਦੀ ਏਜੰਸੀ ਵਿਜੀਲੈਂਸ ਬਿਊਰੋ ਉਹਨਾਂ ਦੇ ਘਰ ਛਾਪਾ ਮਾਰ ਕੇ ਉਹਨਾਂ ਨੂੰ ਪੀੜਾ ਦੇਣ ਵਾਸਤੇ ਪਹੁੰਚ ਜਾਂਦੀ ਹੈ। ਇਹਦਾ ਕਿਤੇ ਨਾ ਕਿਤੇ ਜੇ ਇਹਦੇ ਸਿਆਸੀ ਮਤਲਬ ਕੱਢੇ ਜਾਣ ਤਾਂ ਇਹ ਲੱਗਦਾ ਹੈ ਕਿ ਭਗਵੰਤ ਮਾਨ ਸਾਹਿਬ ਹਰ ਪ੍ਰਾਣੀ ਨੂੰ, ਹਰ ਲੀਡਰ ਨੂੰ, ਹਰ ਪਾਰਟੀ ਨੂੰ, ਹਰ ਮਨੁੱਖ ਨੂੰ, ਹਰ ਪੰਜਾਬ ਦੇ ਵਿੱਚ ਰਹਿਣ ਵਾਲੇ ਸਿੱਖ ਨੂੰ, ਹਰ ਕਿਸਾਨ ਨੂੰ, ਹਰ ਮਜ਼ਦੂਰ ਨੂੰ, ਹਰ ਮੁਲਾਜ਼ਮ ਨੂੰ, ਹਰ ਵਪਾਰੀ ਨੂੰ, ਹਰ ਦੁਕਾਨਦਾਰ ਨੂੰ ਉਹ ਕਹਿੰਦੇ ਨੇ ਕਿ ਤੁਸੀਂ ਜੀ ਮੇਰੀ ਗੁਲਾਮੀ ਕਰੋ, ਮੇਰੀ ਚਾਕਰੀ ਕਰੋ, ਜਿੱਦਾਂ ਮੈਂ ਕਹਿੰਦਾ ਤੁਸੀਂ ਯੈਸ ਸਰ, ਯੈਸ ਸਰ, ਰਾਤ ਨੂੰ ਰਾਤ, ਜੇ ਮੈਂ ਕਹਾਂ ਦਿਨ ਨੂੰ ਦਿਨ ਤਾਂ ਤੁਸੀਂ ਦਿਨ ਨੂੰ ਦਿਨ ਕਹੋ। ਇਹ ਵਾਜਬ ਨਹੀਂ ਹੈ ਭਗਵੰਤ ਮਾਨ ਸਾਹਿਬ। ਤੁਸੀਂ ਪੰਜਾਬ ਦੇ ਵਿੱਚ ਗਲਤ ਜਿਹੜਾ ਇੱਕ ਪ੍ਰੋਪੋਗੰਡਾ ਸੈੱਟ ਕਰ ਰਹੇ ਆ, ਇੱਕ ਪਰਸੈਪਸ਼ਨ ਜਿਹੜੀ ਤੁਹਾਡੇ ਵੱਲੋਂ ਤਿਆਰ ਕੀਤੀ ਜਾ ਰਹੀ ਹੈ ਨਾ, ਇਹ ਜਿਹੜੀਆਂ ਤੁਹਾਡੀਆਂ ਦਿੱਤੀਆਂ ਹੋਈਆਂ ਹੱਥ ਨਾਲ ਗੰਢਾਂ ਤੁਹਾਨੂੰ ਜਿਹੜੀਆਂ ਮੂੰਹ ਨਾਲ ਵੀ ਨਹੀਂ ਤੁਹਾਡੇ ਕੋਲੋਂ ਖੁੱਲਣੀਆਂ। ਜੇ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਤਾਂ ਉਹ ਮਾੜੇ ਹੋ ਗਏ, ਜੇ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲੈਂਦੇ ਫਿਰ ਤੁਹਾਡੀ ਉਹ ਜਿਹੜੀ ਵਾਸ਼ਿੰਗ ਮਸ਼ੀਨ, ਜਿਵੇਂ ਮੋਦੀ ਸਾਹਿਬ ਵਾਲੀ ਵਾਸ਼ਿੰਗ ਮਸ਼ੀਨ ਹੈ, ਉਦਾਂ ਹੀ ਤੁਹਾਡੀ ਵੀ ਬੜੀ ਪਾਵਰਫੁੱਲ ਵਾਸ਼ਿੰਗ ਮਸ਼ੀਨ ਹੈ। ਤੁਸੀਂ ਬਹੁਤ ਸਾਰੇ ਅਕਾਲੀ ਲੀਡਰ, ਬਹੁਤ ਸਾਰੇ ਕਾਂਗਰਸੀ ਲੀਡਰ, ਬਹੁਤ ਸਾਰੇ ਹੋਰ ਪਾਰਟੀਆਂ ਦੇ ਵੀ ਜਿਹੜੇ ਜਿਨ੍ਹਾਂ ਨੂੰ ਤੁਸੀਂ ਪਾਣੀ ਪੀ ਪੀ ਕੇ ਕੋਸਦੇ ਰਹੇ ਹੋ, ਜਿਨ੍ਹਾਂ ਨੂੰ ਤੁਸੀਂ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ, ਨਸ਼ਿਆਂ ਦੇ ਵਿੱਚ ਲਿਪਤ, ਗੈਰ ਸਮਾਜਿਕ ਕੰਮਾਂ ਦੇ ਵਿੱਚ ਲਿਪਤ ਤੁਸੀਂ ਗਰਦਾਨਦੇ ਰਹੇ ਹੋ, ਅੱਜ ਜਦੋਂ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲੈਂਦਾ ਤਾਂ ਦੁੱਧ ਧੋਤਿਆ ਹੋ ਜਾਂਦਾ। ਇਹ ਤੁਹਾਡੀ ਮਾਨਸਿਕਤਾ ਮੈਨੂੰ ਲੱਗਦਾ ਹੈ ਤੁਸੀਂ ਜਿਹੜਾ ਜਾਂ ਤਾਂ ਮੰਦਬੁੱਧੀ ਦਾ ਸ਼ਿਕਾਰ ਹੋ ਗਏ ਹੋ ਜਾਂ ਤੁਹਾਡੇ ਉੱਤੇ ਦਿੱਲੀ ਵਾਲੇ ਧਾੜਵੀਆਂ ਦਾ ਇੰਨਾ ਕੁ ਅਸਰ ਹੋ ਗਿਆ ਕਿ ਤੁਹਾਡੀ ਆਪਣੀ ਸੋਚ ਸ਼ਕਤੀ ਪੰਜਾਬ ਦੇ ਵਿੱਚ ਕੰਮ ਕਰਨਾ ਬੰਦ ਕਰ ਗਈ। ਤੁਸੀਂ ਤੇ ਸਿਰਫ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਯੈਸ ਸਰ ਕੇਜਰੀਵਾਲ ਸਾਹਿਬ ਦੇ ਪਿੱਛੇ ਲੱਗ ਬਣੇ ਹੋਏ ਆ। ਮੈਂ ਇਸ ਗੱਲ ਦੀ, ਬੀਜੇਪੀ ਉਹਨਾਂ ਨੇ ਜੁਆਇਨ ਕਰ ਲਈ ਤੇ ਤੁਸੀਂ ਅੱਜ ਉਹਦੇ ਘਰ ਰੇਡ ਮਾਰ ਕੇ ਵਿਜੀਲੈਂਸ ਦਾ ਉਹਨਾਂ ਨੂੰ ਜਿਹੜਾ ਪੀੜਾ ਦੇਣ ਵਾਸਤੇ ਪਹੁੰਚ ਗਏ। ਮੈਂ ਇਸ ਗੱਲ ਦੀ ਨਿੰਦਾ ਕਰਦਾ ਔਰ ਤੁਹਾਨੂੰ ਇਸ ਗੱਲ ਦੀ ਸਲਾਹ ਦਿੰਦਾ ਔਰ ਬੇਨਤੀ ਕਰਦਾ ਕਿ ਕਿਰਪਾ ਕਰਕੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਸਮਰੱਥ ਹੋ, 3 ਕਰੋੜ ਪੰਜਾਬੀਆਂ ਦੇ ਤੁਸੀਂ ਕਸਟੋਡੀਅਨ ਹੋ, ਮਾਲਕ ਹੋ। ਜੇ ਬਾੜੀ ਖੇਤ ਨੂੰ ਖਾਣ ਲੱਗ ਜੇ, ਜੇ ਰਾਜਾ ਹੀ ਮਤਲਬ ਆਪਣੀ ਪਰਜਾ ਦਾ ਵੈਰੀ ਬਣ ਜੇ, ਉਹ ਜਿਹੜੀ ਪਰਜਾ ਹੈ ਜਾਵੇ ਤਾਂ ਜਾਵੇ ਕਿੱਥੇ? ਹੁਣ ਕਿੱਧਰ ਜਾਈਏ ਅਸੀਂ? ਕਿੱਥੇ ਅਸੀਂ ਹੁਣ ਹੋਰਲੇ ਪਾਕਿਸਤਾਨ ਨਿਕਲ ਜਾਈਏ? ਤੁਸੀਂ ਸਾਨੂੰ ਬਾਰਡਰ ਟਪਾਉਣਾ ਚਾਹੁੰਦੇ ਹੋ? ਸੋ ਇਹ ਗੱਲਾਂ ਠੀਕ ਨਹੀਂ ਹੈਗੀਆਂ। ਮੈਂ ਇਸ ਗੱਲ ਦੀ ਨਿੰਦਾ ਕਰਦਾ ਤੇ ਬਾਕੀ ਦੁਆਵਾਂ ਨੇ ਗਿੱਲ ਸਾਹਿਬ ਲਈ, ਜੇ ਉਹਨਾਂ ਨੇ ਕੋਈ ਚੰਗਾ ਕੰਮ ਕੀਤਾ ਹੈ ਤਾਂ ਉਹਦੇ ਲਈ ਪ੍ਰਮਾਤਮਾ ਉਹਨਾਂ ਦਾ ਸਾਥ ਦੇਗਾ। ਜੇ ਉਹਨਾਂ ਨੇ ਕੁਝ ਗਲਤ ਕੀਤਾ ਹੋਊਗਾ, ਇਹਦੇ ਵਿੱਚ ਸਾਨੂੰ ਕੋਈ ਨਹੀਂ, ਅਸੀਂ ਅਦਾਲਤੀ ਕਾਰਵਾਈ ਦੇ ਵਿੱਚ ਕਿਸੇ ਵੀ ਏਜੰਸੀ, ਵਿਜੀਲੈਂਸ, ਸੀਬੀਆਈ, ਈਡੀ ਕੋਈ ਵੀ ਹੋਵੇ, ਜਿਹੜਾ ਕੋਈ ਗੈਰ ਸਮਾਜਿਕ ਕੰਮ ਕਰਦਾ, ਜਿਹੜਾ ਕੋਈ ਗਲਤ ਕੰਮ ਕਰਦਾ, ਉਹਦੀ ਅਸੀਂ ਕਦੇ ਵੀ ਪੈਰਵਾਈ ਨਹੀਂ ਕਰਾਂਗੇ, ਨਾ ਕੀਤੀ ਹੈ, ਨਾ ਕਰ ਰਹੇ ਆ ਤੇ ਨਾ ਆਉਣ ਵਾਲੇ ਸਮੇਂ 'ਚ ਕਰਾਂਗੇ।
ਸੋ ਧੰਨਵਾਦ, ਤੁਸੀਂ ਇੰਨਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਸ਼ਮਸ਼ੇਰ ਸਿੰਘ ਪੁਰਖਾਲਵੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਅਖੰਡ ਲੋਕ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਮੋਹਾਲੀ।